ਜ਼ਿਆਦਾ ਹੁਣ ਤਾਂ ਅਸੀਂ ਮਿੱਠਾ ਵੀ ਹਾਂ ਖਾਣ ਲੱਗੇ। ਪਰਹੇਜ਼ ਕਦੇ ਕੀਤਾ ਨਾ, ਪਰਹੇਜ਼ ਕਦੇ ਕੀਤਾ ਨਾ ਅਸੀਂ ਤਲੀਆਂ ਚੀਜ਼ਾਂ ਤੋਂ, ਫਾਸਟ ਫੂਡ ਵੀ ਛੱਡ ਦੇਣਾ, ਫਾਸਟ ਫੂਡ ਵੀ ਛੱਡ ਦੇਣਾ। ਖਾ ਖਾ ਪੇਟ ਵਧਾਉਣ ਲੱਗੇ, ਖਾ ਖਾ ਪੇਟ ਵਧਾਉਣ ਲੱਗੇ, ਖੁਦ ਨੂੰ ਬਿਮਾਰੀਆਂ ਵਿੱਚ ਫਸਾਉਣ ਲੱਗੇ, ਖੁਦ ਨੂੰ ਬਿਮਾਰੀਆਂ ਵਿੱਚ ਫਸਾਉਣ ਲੱਗੇ। ਪੇਟ ਆਪਣੇ ਨੂੰ ਡਸਟਬੀਨ ਬਣਾ ਲਿਆ ਏ, ਪੇਟ ਆਪਣੇ ਨੂੰ ਡਸਟਬੀਨ ਬਣਾ ਲਿਆ ਏ। ਜੋ ਵੀ ਮਿਲਦਾ ਬਿਨਾਂ ਸੋਚਿਆਂ ਖਾ ਲੈਂਦੇ, ਜੋ ਵੀ ਮਿਲਦਾ ਬਿਨਾਂ ਸੋਚਿਆਂ ਖਾ ਲੈਂਦੇ। ਓਨੀ ਮਿਹਨਤ ਅਸੀਂ ਕਰਦੇ ਨਾ, ਓਨੀ ਮਿਹਨਤ ਅਸੀਂ ਕਰਦੇ ਨਾ, ਕਿੱਥੋਂ ਕਿਵੇਂ ਅਸੀਂ ਇਹ ਪਚਾ ਲੈਂਦੇ, ਕਿੱਥੋਂ ਕਿਵੇਂ ਅਸੀਂ ਇਹ ਪਚਾ ਲੈਂਦੇ। ਪੇਟ ਵਿੱਚ ਜਦ ਵੀ ਕੋਈ ਤਕਲੀਫ ਹੁੰਦੀ, ਪੇਟ ਵਿੱਚ ਜਦ ਵੀ ਕੋਈ ਤਕਲੀਫ ਹੁੰਦੀ, ਦਵਾਈ ਅੰਗਰੇਜ਼ੀ ਪਾਣੀ ਨਾਲ ਲੰਘਾ ਲੈਂਦੇ, ਦਵਾਈ ਅੰਗਰੇਜ਼ੀ ਪਾਣੀ ਨਾਲ ਲੰਘਾ ਲੈਂਦੇ। ਹੱਲ ਨਾ ਲੱਭਿਆ, ਹੱਲ ਨਾ ਲੱਭਿਆ ਕੋਈ ਆਪਣੀਆਂ ਟੈਨਸ਼ਨਾਂ ਦਾ, ਹੱਲ ਨਾ ਲੱਭਿਆ ਕੋਈ ਆਪਣੀਆਂ ਟੈਨਸ਼ਨਾਂ ਦਾ, ਚੱਕਰਾਂ ਵਿੱਚ ਕਈਆਂ ਨੂੰ ਪਾ ਦਿੰਦੇ, ਚੱਕਰਾਂ ਵਿੱਚ ਕਈਆਂ ਨੂੰ ਪਾ ਦਿੰਦੇ। ਜਦੋਂ ਕੋਈ ਚੁੱਕ ਉਠਾਉਣ ਲੱਗਦਾ, ਜਦੋਂ ਕੋਈ ਚੁੱਕ ਉਠਾਉਣ ਲੱਗਦਾ, ਕਹਿਣ ਲੱਗਦੇ ਪਹਿਲਾਂ ਕਰੇਨ ਤਾਂ ਮੰਗਵਾ ਲੈਂਦੇ, ਪਹਿਲਾਂ ਜੇਸੀਬੀ ਤਾਂ ਮੰਗਵਾ ਲੈਂਦੇ। ਨਹੀਂ ਇਹ ਆਟੋ ਵਿੱਚ ਬਿਠਾਉਣ ਜਾਂ ਲੰਮੇ ਪਾਉਣ ਜਗ੍ਹਾ, ਨਹੀਂ ਇਹ ਆਟੋ ਵਿੱਚ ਬਿਠਾਉਣ ਜਾਂ ਲੰਮੇ ਪਾਉਣ ਜੋਗਾ, ਇਸ ਲਈ ਕੋਈ ਵੱਡੀ ਗੱਡੀ, ਟਰਾਲਾ, ਬੱਸ, ਟਰੱਕ ਮੰਗਵਾ ਲੈਂਦੇ। ਮੰਨਿਆ ਘਾਟ ਨਾ ਕੋਈ ਡਾਈਟ ਦੀ ਆਉਣ ਦਿੱਤੀ, ਮੰਨਿਆ ਘਾਟ ਨਾ ਕੋਈ ਖੁਰਾਕ ਦੀ ਆਉਣ ਦਿੱਤੀ, ਚੰਗਾ ਹੁੰਦਾ ਜਿਮ ਜੁਆਇਨ ਇਸ ਨੂੰ ਕਰਵਾ ਦਿੰਦੇ, ਚੰਗਾ ਹੁੰਦਾ ਜਿਮ ਜੁਆਇਨ ਇਸ ਨੂੰ ਕਰਾ ਦਿੰਦੇ।